भाजपा प्रत्याशी kewalsinghdhillon के पक्ष में प्रचार करने आए साबका केंद्रीय मंत्री अनुराग ठाकुर। barnala के विजिट होटल में की प्रेस कॉन्फ्रेंस।
ਆਪਣੇ ਵੱਲੋਂ ਅਨਾਜ ਦੇਣ ਦਾ ਕੰਮ ਕੀਤਾ ਹੈ, ਉਹਨਾਂ ਦੇ ਦੁੱਖ ਸੁੱਖ ਦੇ ਸਾਥੀ ਬਣ ਕੇ ਆਏ। ਗਰੀਬ ਨੂੰ ਜਾਂ ਅਨਾਜ ਚਾਹੀਦਾ ਜਾਂ ਇਲਾਜ ਚਾਹੀਦਾ, ਤੇ ਦੋਨੋਂ ਮੁਫਤ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਦੇ ਰਹੀਆਂ ਸੀ, ਲੇਕਿਨ ਆਮ ਆਦਮੀ ਪਾਰਟੀ ਨੇ ਉਹ ਵੀ ਬੰਦ ਕਰ ਦਿੱਤਾ। ਇਹੀ ਨਹੀਂ, ਜੇ ਮੈਂ punjab ਦੀ ਗੱਲ ਕਰਾਂ, ਸਿੱਖ ਬਰਾਦਰੀ ਦੀ ਗੱਲ ਕਰਾਂ, ਕਾਂਗਰਸ ਨੇ ਚੁਰਾਸੀ ਦੇ ਦੰਗੇ ਵੀ ਦਿੱਤੇ, ਬਲੂ ਸਟਾਰ ਆਪਰੇਸ਼ਨ ਵੀ ਦਿੱਤਾ, ਸਿੱਖਾਂ ਦਾ ਕਤਲੇਆਮ ਵੀ ਹੋਇਆ, ਤਾਂ ਕਾਂਗਰਸ ਦੇ ਰਾਜ 'ਚ ਹੋਇਆ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਮੋਦੀ ਜੀ ਨੇ ਐਸਆਈਟੀ ਦੀ ਜਾਂਚ ਬਿਠਾਈ, ਜਗਦੀਸ਼ ਟਾਈਟਲਰ, ਸੱਜਣ ਕੁਮਾਰ ਵਰਗੇ ਨੇਤਾਵਾਂ ਤੇ ਅਗਰ ਕਾਰਵਾਈ ਹੋਈ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ 'ਚ ਸਿੱਖਾਂ ਨੂੰ ਨਿਆਂ ਦਿਲਾਉਣ ਦਾ ਕੰਮ ਕੀਤਾ। ਇਹੀ ਨਹੀਂ, ਹੇਮਕੁੰਟ ਸਾਹਿਬ ਤੱਕ ਰੋਪਵੇ ਬਣਾਉਣ ਦਾ ਕੰਮ ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਮੋਦੀ ਸਰਕਾਰ। ਕਰਤਾਰਪੁਰ ਲਾਂਘਾ, ਕਰਤਾਰਪੁਰ ਕੋਰੀਡੋਰ ਮੋਦੀ ਸਰਕਾਰ ਨੇ। ਤਿੰਨ ਸੌ ਪੰਜਾਹਵਾਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ੋਤਸਵ, ਚਾਰ ਸੌਵਾਂ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ੋਤਸਵ, ਪੰਜ ਸੌ ਪੰਜਾਹਵਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ੋਤਸਵ, ਇਹ ਸਾਰੇ ਮੋਦੀ ਸਰਕਾਰ ਨੇ ਪੂਰੇ ਦੇਸ਼ ਹਰ ਰਾਜ 'ਚ ਬੜੇ ਧੂਮਧਾਮ ਨਾਲ ਮਨਾਏ। ਸਾਹਿਬਜ਼ਾਦਿਆਂ ਦੀ ਸ਼ਹਾਦਤ, ਵੀਰ ਬਾਲ ਦਿਵਸ ਅੱਜ ਪੂਰਾ ਦੇਸ਼ ਮਨਾਉਂਦਾ, ਪੂਰਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਰ ਯੁਵਾ ਤੱਕ ਪਹੁੰਚਾਉਣ ਦਾ ਕੰਮ ਕੀਤਾ, ਪ੍ਰੇਰਣਾ ਦੇਣ ਦਾ ਕੰਮ ਕੀਤਾ। ਅਫਗਾਨਿਸਤਾਨ ਸਾਡੇ ਗੁਰਦੁਆਰਿਆਂ ਤੇ ਹਮਲੇ ਹੋਣ ਦਾ ਕੰਮ ਹੋਇਆ, ਤਾਲਿਬਾਨ ਤਿੰਨ ਤਿੰਨ ਵੱਡੇ ਜਹਾਜ਼ ਭੇਜ ਕੇ ਹਜ਼ਾਰੋਂ ਸਿੱਖ ਪਰਿਵਾਰਾਂ ਨੂੰ ਉੱਥੋਂ ਕੱਢ ਕੇ ਲੈ ਕੇ ਆਏ ਤੇ ਤਿੰਨੋਂ ਗੁਰੂ ਗ੍ਰੰਥ ਸਾਹਿਬ ਨੂੰ ਪੂਰੇ ਮਾਨ ਸਨਮਾਨ ਨਾਲ ਮੋਦੀ ਸਰਕਾਰ ਵਾਪਸ ਲੈ ਕੇ ਆਈ। ਕੀ ਆਮ ਆਦਮੀ ਪਾਰਟੀ ਕਾਂਗਰਸ ਨੇ ਇਹੋ ਜਿਹਾ ਕੋਈ ਕੰਮ ਕੀਤਾ? ਕੋਈ ਨਹੀਂ। ਫਿਰ ਮੈਂ ਆਉਂਦਾ ਕਿਸਾਨਾਂ ਦੀ ਗੱਲ। ਦਸਾਂ ਸਾਲਾਂ 'ਚ ਸਾਡੇ ਕਦੇ ਵੀ ਕੋਈ ਕਮੀ ਅਸੀਂ ਆਉਣ ਨਹੀਂ ਦਿੱਤੀ। ਹੁਣ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਆਈ, ਮੈਂ ਤੁਹਾਨੂੰ ਖੁੱਲੀ ਚੁਣੌਤੀ ਦਿੰਦਾ ਸਾਰਿਆਂ ਵੱਲੋਂ, ਤੁਸੀਂ ਮੁੱਖ ਮੰਤਰੀ ਜੀ ਨੂੰ ਪੁੱਛੋ, ਵੱਡੀਆਂ ਵੱਡੀਆਂ ਡੀਕਾਂ ਮਾਰਦੇ ਸੀ ਪਹਿਲੇ, ਵੱਡੇ ਵੱਡੇ ਬਿਆਨ ਦਿੰਦੇ ਸੀ ਕਿ ਅਸੀਂ ਇੱਕ ਇੱਕ ਦਾਣਾ ਖਰੀਦਾਂਗੇ, ਹਰ ਫਸਲ ਖਰੀਦਾਂਗੇ। ਉਹ ਮੁੱਖ ਮੰਤਰੀ ਜੀ ਜਾਗੋ, ਕੀ ਹੋਇਆ ਤੁਹਾਡੀ ਸਰਕਾਰ ਨੂੰ?
ਉਦੋਂ ਤਾਂ ਕਹਿੰਦੇ ਸੀ ਕੇਂਦਰ ਨਹੀਂ ਖਰੀਦੇਗਾ ਤਾਂ ਅਸੀਂ ਖਰੀਦਾਂਗੇ। ਜੇ ਤੁਸੀਂ ਦਸ ਸਾਲ ਕਾਂਗਰਸ ਦੇ ਲਾਓ, ਦੋ ਹਜ਼ਾਰ ਚਾਰ ਤੋਂ ਚੌਦਾਂ ਤੱਕ ਸਾਢੇ ਪੰਜ ਲੱਖ ਕਰੋੜ ਦੀ ਖਰੀਦ ਕੀਤੀ ਕਾਂਗਰਸ ਪਾਰਟੀ ਨੇ ਐਮਐਸਪੀ ਤੇ। ਭਾਰਤੀ ਜਨਤਾ ਪਾਰਟੀ ਨੇ ਦਸ ਸਾਲਾਂ 'ਚ ਅਠਾਰਾਂ ਲੱਖ ਅਠਾਈ ਹਜ਼ਾਰ ਕਰੋੜ ਦੀ ਖਰੀਦ ਕੀਤੀ। ਥੋੜਾ ਨਹੀਂ। ਇਹ ਵੀ ਬਜਟ ਜਿਹੜਾ ਸੀ ਕਾਂਗਰਸ ਦੇ ਟਾਈਮ ਦੋ ਹਜ਼ਾਰ ਤੇਰਾਂ ਚੌਦਾਂ 'ਚ ਪੱਚੀ ਹਜ਼ਾਰ ਸੱਤ ਸੌ ਬਾਹਠ ਕਰੋੜ ਰੁਪਇਆ ਸੀ। ਸਾਡਾ ਇਸ ਸਾਲ ਬਜਟ ਹੈ ਇੱਕ ਲੱਖ ਸਤਾਈ ਹਜ਼ਾਰ ਕਰੋੜ। ਅਸੀਂ ਕਿਸਾਨਾਂ ਨੂੰ ਪੀਐਮ ਕਿਸਾਨ ਸੰਮਾਨ ਨਿਧੀ ਤੋਂ ਛੇ ਛੇ ਹਜ਼ਾਰ ਰੁਪਇਆ ਹਰ ਸਾਲ ਦਿੱਤਾ। ਤਿੰਨ ਲੱਖ ਚਾਲੀ ਹਜ਼ਾਰ ਕਰੋੜ ਰੁਪਇਆ ਅਸੀਂ ਕਿਸਾਨਾਂ ਨੂੰ ਅੱਜ ਤੱਕ ਦੇ ਚੁੱਕੇ ਹਾਂ। ਹੈ ਹੀ ਨਹੀਂ। ਇੱਕ ਹੋਰ ਤੁਹਾਨੂੰ ਦੱਸਦਾ, ਜਿਹੜਾ ਖੇਤਾਂ 'ਚ ਪਾਣੀ ਪਹੁੰਚਦਾ ਪਿਆ ਨਾ, ਪੰਦਰਾਂ ਹਜ਼ਾਰ ਕਰੋੜ ਰੁਪਇਆ ਅਸੀਂ ਸਿੰਚਾਈ ਯੋਜਨਾ 'ਚ ਦਿੱਤਾ। ਜਿਹੜੇ ਕਿਸਾਨਾਂ ਨੂੰ ਬੈਂਕਾਂ ਤੋਂ ਪੈਸਾ ਮਿਲਦਾ ਸੀ ਤਾਂ ਕਾਂਗਰਸ ਦੇ ਟਾਈਮ ਦੋ ਹਜ਼ਾਰ ਤੇਰਾਂ ਚੌਦਾਂ 'ਚ ਮਿਲਿਆ ਸੱਤ ਲੱਖ ਕਰੋੜ ਰੁਪਇਆ। ਅਸੀਂ ਪਿਛਲੇ ਸਾਲ ਦਿੱਤਾ ਇੱਕੀ ਲੱਖ ਕਰੋੜ ਰੁਪਇਆ, ਤਿੰਨ ਗੁਣਾ ਜ਼ਿਆਦਾ। ਕਿਸੇ ਕ੍ਰਾਈਟੇਰੀਆ ਤੇ ਦੇਖ ਲਓ, ਅਸੀਂ ਕਿਸਾਨਾਂ ਲਈ ਵੱਧ ਚੜ੍ਹ ਕੇ ਕੰਮ ਕੀਤਾ। ਹੁਣ ਵੀ ਇੱਥੇ ਦੀ ਸਰਕਾਰ ਸੁੱਤੀ ਪਈ ਹੈ ਕਾਲਾਬਾਜ਼ਾਰੀ ਡੀਏਪੀ ਦੀ ਕਰਨ ਦੇ ਚੱਕਰ 'ਚ, ਪਰ ਢਿੱਲੋਂ ਸਾਹਿਬ ਦੀ ਮੈਂ ਤਾਰੀਫ ਇੱਥੇ ਕਰ ਟਰੱਕਾਂ ਵਾਲਿਆਂ ਨੇ ਮੀਟਿੰਗ ਕੀਤਾ। ਕੀ ਹੈ punjab ਸਰਕਾਰ ਨੇ? Punjab ਸਰਕਾਰ ਨੇ ਕੇਵਲ ਸੌਣ ਦਾ ਕੰਮ ਕੀਤਾ।
ਕੀ ਕਹਿ ਰਹੇ ਹੋ? ਅੱਛਾ।
ਲੋਕ।